ਜੀ, ਕੀ ਗੱਲ ਕੀ ਹੋਈ ਹੈ?
ਗੱਲ ਕੁਛ ਨਹੀਂ, ਬਸ ਲੜਾਈ ਹੋ ਗਈ ਸੀ ਕੱਲ, ਉਸੇ ਗੱਲ ਤੋਂ ਲੈ ਕੇ ਬਸ।
ਮੇਰੇ ਪੋਤੇ ਕੁਲਾਰੀ ਮਾਰੀ, ਮੈਂ ਤਾਂ ਹੱਥ ਲਾ ਲਿਆ ਤੇ ਕੁੜੀ ਵਿਚਾਰੀ ਆ ਗਈ ਤੇ ਕੁੜੀ ਨੂੰ ਇੰਨੀਆਂ ਚਪੇੜ ਮਾਰੀ ਤੇ ਉਹਦੀ ਇੱਕ ਰਿੰਗ ਲੈ ਗਏ ਨੇ। ਕਿਸੇ ਦੇ ਚੈਨ ਖਿੱਚਣ ਲੱਗੇ, ਕਿਸੇ ਦੇ ਕੁਝ ਕਰਨ ਲੱਗੇ ਨੇ। ਬਹੁਤ ਜ਼ਿਆਦਾ ਸਾਡੇ ਬੱਚੇ ਸਾਰੇ ਰੋਏ ਸੀ ਤੇ ਅਸੀਂ ਨਾ ਜੇ ਇੱਕ ਦੋ ਮੁੰਡੇ ਅੰਦਰ ਫੜ ਕੇ ਅਸੀਂ ਬਚਾਏ ਨੇ ਤੇ ਵਹੁਟੀ ਨੂੰ ਵੀ ਅੰਦਰ ਬਚਾ ਤੇ ਮੁੰਡਾ ਜਿਹੜਾ ਵਿਆਹਿਆ ਕੱਲ, ਉਹ ਇੱਥੇ ਸੀ, ਅਸੀਂ ਬਾਹਰ ਉਹਦੇ ਮਗਰ ਪਏ ਸੀ ਜਿਹੜਾ ਕੱਲ ਵਿਆਹਿਆ।
ਸਿਰ ਤੇ ਮਾਰੇ ਕਾਪਾ।
ਮਸਾਂ ਫੜ ਫੜ ਕੇ ਅੰਦਰ ਕੀਤੇ ਬੱਚੇ ਸਾਂ।
ਉਹ ਬੱਚਿਆਂ ਨੂੰ ਵੀ ਨਹੀਂ ਛੱਡ ਰਹੇ, ਬੱਚਿਆਂ ਤੇ ਵੀ ਮਾਰੀ ਜਾ ਰਹੇ ਸੀ ਚਪੇੜਾਂ।
ਬੱਚਿਆਂ ਨੂੰ ਵੀ ਮਾਰੀ ਜਾ ਰਹੇ ਸੀ। ਇਹਨੂੰ ਤਾਂ ਇੱਥੇ ਡਿੱਗ ਪਈ ਵਿਚਾਰੀ ਤੇ ਉਹ ਜਿਹੜੇ ਮੁੰਡੇ ਨੂੰ ਮਾਰਿਆ ਤੇ ਮੁੰਡਾ ਡਿੱਗ ਪਿਆ ਤੇ ਇਹ ਆਪਦੇ ਭਰਾ ਨੂੰ ਚੱਕਣ ਲੱਗੀ।
ਜੀ।
ਇਹਨੂੰ ਚਪੇੜ ਮਾਰਿਆ ਤੇ ਆਖੇ ਚੱਲਿਆ।
ਕੀ ਖਿੱਚਿਆ ਕੀ ਹੈ? ਕੀ ਖਿੱਚ ਕੇ ਲੈ ਗਏ?
ਝੁਮਕਾ।
ਇੱਕ ਝੁਮਕਾ ਲੈ ਗਏ।
ਵੇਖੋ, ਆ ਵੇਖੋ, ਇੱਕ ਹੈਗਾ।
ਇੱਕ ਹੈ, ਇੱਕ ਲੈ ਗਏ।
ਹਾਂ।
ਅੱਛਾ, ਇੱਕ ਲੈ ਗਏ।
ਹਾਂ, ਤੇ ਹੁਣ ਉਹ ਦਵਾਈ ਲੈਣ ਗਏ ਤੇ ਤਾਈ, ਇਹਦੇ ਚਾਚੀ।
ਕਿੰਨੇ ਬੰਦੇ ਘਾਇਲ ਹੋਏ ਨੇ?
ਘੱਟੋ ਘੱਟ ਤਾਂ ਸੱਤ ਕੁ ਜਣੇ ਹੈਗੇ ਜੀ।
ਨਹੀਂ ਨਹੀਂ, ਘਾਇਲ ਕਿੰਨੇ ਜਣੇ ਤੁਹਾਡੇ ਇੱਥੇ ਹੋਏ?
ਚਾਰ ਪੰਜ।
ਚਾਰ ਪੰਜ, ਬਾਕੀ ਹਸਪੀਟਲ ਗਏ ਚਲੇ।
ਕੀ ਵਜ੍ਹਾ ਕੀ ਹੈ ਉਹਨਾਂ ਦੇ?
ਕਾਪੇ ਵੱਜੇ ਆ ਜੀ, ਕੁਹਾੜੀਆਂ ਵੱਜੀਆਂ ਜੀ। ਇੱਕ ਦੇ ਸਿਰ ਤੇ ਵੱਜੀ ਹੈ ਜੀ, ਘੱਟੋ ਕੁਹਾੜੀ ਵੱਜੀ ਸਿਰ ਤੇ। ਤੇ ਮੇਰੀ ਮੰਮੀ ਦੇ ਤੇ ਕਾਪਾ ਵੱਜਿਆ ਜੀ, ਤੇ ਮੇਰੇ ਭਰਾ ਦੇ ਬਾਂਹ ਦੇ ਇੱਥੇ ਕਾਪਾ ਵੱਜਾ ਹੈ।
ਦੋ ਥਾਂ ਤੇ ਵੱਜਿਆ, ਇੱਥੇ ਤੇ ਇੱਥੇ।
ਜੀ।
ਪਹਿਲਾਂ ਤੁਸੀਂ ਅੰਦਰ ਵੜ ਜਾਓ। ਉਹ ਅੱਗੇ ਇੱਟਾਂ ਹੱਥ 'ਚ ਸੀ ਉਹਨਾਂ ਦੇ।
ਹਾਂਜੀ।
ਜਿਹੜਾ ਬੁੜੀਆਂ ਦਾ ਸੋਨਾ ਚਾਂਦੀ ਸੀਗਾ, ਉਹ ਵੀ ਸਰ ਲੈ ਕੇ ਖੋਹ ਗਏ।
ਅੱਛਾ।
ਨਾਲੇ ਬੁੜੀਆਂ ਦਾ ਕਾਪਾ ਮਾਰਿਆ ਹੈਗਾ।
ऐसे करत गए ना, ऐसे छीनत गए ना, एकदम गले तो गड़सा धरत गए, एकदम भजते गए।
ਕਾਪਾ ਰੱਖਦੇ ਗਏ ਤੇ ਉਹ ਸੋਨਾ ਚਾਂਦੀ ਹਾਰ ਜਿਹੜਾ ਉਹ ਤੋੜ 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 ਜਾਂਦੇ ਰਹੇ।
ਵਾਰਦਾਤ ਕਿਵੇਂ ਹੋਈ ਹੈ? ਕੀ ਮਾਮਲਾ ਕੀ ਹੈ?
ਵਾਰਦਾਤ ਦਾ
तो दोनों कमरा में देखो, लेथन आगे कमरा तक देखो।
पहले सर वहाँ पे जो बारात में, वहाँ बारात में कुछ आपस में जो दारू पी के लड़े थे आकर के, उसी बात पे लेकर के यहाँ आ गए। कोई बात ना चीज, कोई बात ही नहीं सर।
आज शादी थी यहाँ पे?
अरे शादी सर, आज बहू का घर पे आई सर यहाँ पर। हाँ, कुछ लोग रिश्तेदार चले गए, हम लोग यहाँ लेटे थे, यहाँ लेटे थे, कुछ अपने ये बहू और गाना बजाना शुरू कर रहे थे। इतने में साथ एकदम किसी का कट्टा भी था एक हाथ में।
अच्छा।
समझ आ, इस लड़की को एक झाड़ा ले गए, ले गए।
जिसका एक बचा, एक ले गया।
नहीं ले गए।
अच्छा, कहाँ से ले गए?
हाँ। था, उन्हें के हाथ में छीनत गए।
ਕਾਪੇ ਮਾਰੇ ਆ ਵੇਖੋ, ਸੱਟਾਂ ਵੱਜੇ, ਬਾਕੀ ਹਸਪੀਟਲ ਗਏ। ਆਹ ਖੂਨ ਦੇਖੋ ਸਰ, ਆਹ ਵੇਖੋ, ਆਹ ਕਿੰਨਾ ਸਰ ਅੰਦਰ ਖੂਨ, ਅੰਦਰ ਆਓ ਬੜਾ।
जब ऊपर हम लोग ऊपर थे छत पर, तो सर ईंटें बरसाने लगे, तो हम वो बंद चारों तरफ, कोई बोले नहीं सकता।
ਕਿੰਨੇ ਮੈਂਬਰ ਆਏ ਸੀ? ਕਿੰਨੇ ਬੰਦੇ ਆਏ ਸੀ?
ਘੱਟੋ ਘੱਟ 7-8 ਜਣੇ ਸੀਗੇ।
7-8 ਜਣੇ ਸੀ?
ਹਾਂਜੀ।
ਨਹੀਂ, ਜ਼ਿਆਦਾ ਸੀਗੇ ਬੇਟਾ।
ਜ਼ਿਆਦਾ ਸੀ, 7-8 ਅੰਦਰ ਆਏ ਸੀਗੇ।
ਸੱਤ ਅੱਠ ਤਾਂ ਅੰਦਰ ਆਏ ਸੀਗੇ, ਘੱਟੋ ਘੱਟ 15-20 ਸੀਗੇ ਮੁੰਡੇ ਜੀ। ਦੋ ਦੇ ਹੱਥ 'ਚ ਪਿਸਟਲ ਸੀਗਾ ਜੀ ਤੇ ਬਾਕੀਆਂ ਦੇ ਕਾਪੇ ਤੇ ਕੁਹਾੜੀ।
ਕੋਈ ਪੁਰਾਣੀ ਰੰਜਿਸ਼ ਹੈ ਕਿ ਕੀ ਹੈਗਾ?
ਸਰ, ਕੋਈ ਰੰਜਿਸ਼ ਨਹੀਂ ਸੀਗੀ। ਕੱਲ ਇਹਨਾਂ ਦਾ ਵਿਆਹ ਸੀਗਾ ਜੀ। ਜਿਹੜੇ ਅੱਜ ਜਿਨ੍ਹਾਂ ਨੇ ਵਾਰਦਾਤ ਕੀਤਾ ਕਿ ਸਰ ਉੱਥੇ ਸਟੇਜ ਤੇ ਚੜ੍ਹ ਕੇ ਉਹ ਇਹ ਕਹਿੰਦੇ ਸੀਗੇ, ਜਿਹੜੀ ਸਟੇਜ ਤੇ ਹੈਗੀਆਂ ਨਾ ਬੁੜੀਆਂ ਕੁੜੀਆਂ ਗਾਉਂਦੀਆਂ ਨਾ, ਇੱਥੇ ਕੋਈ ਬਰਾਤੀ ਨਹੀਂ ਚੜੂਗਾ, ਕੱਲਾ ਮੈਂ ਹੀ ਇੱਥੇ ਰਹੂੰਗਾ ਇਹਨਾਂ ਨਾਲ। ਤੇ ਇਹ ਜਿਹੜੇ ਜਿਨ੍ਹਾਂ ਦੇ ਸੱਟਾਂ ਫੇਟਾਂ ਮਾਰੀਆਂ, ਇਹਨਾਂ ਦੇ ਮਾਂ ਪਿਓ ਨੂੰ ਉਹਨੂੰ ਸਮਝਾਇਆ ਜਾ ਕੇ ਵੀ ਭਾਈ ਤੂੰ ਬਰਾਤ ਦਾ ਮਾਹੌਲ ਨਾ ਖਰਾਬ ਕਰ ਤੇ ਤੁਸੀਂ ਆ ਜਾਓ, ਥੱਲੇ ਆ ਜਾਓ। ਉਹ ਮੁੜ ਕੇ ਗਾਲਾਂ ਕੱਢਣ ਲੱਗੇ, ਗਾਲਾਂ ਕੱਢਣ ਲੱਗੇ ਤਾਂ ਉਧਰੋਂ ਫਿਰ ਇੱਧਰਲੇ ਵੀ ਬਰਾਤੀ ਜਿਹੜੇ ਟੁੱਟ ਪਏ ਵੀ ਤੁਸੀਂ ਮਾਹੌਲ ਕਿਉਂ ਵਿਗਾੜਦੇ ਪਏ ਹੋ?
ਉਹ ਕੁੜੀ ਵਾਲੇ ਪਾਸੋਂ ਆਏ ਸੀ?
ਨਹੀਂ, ਉਹ ਮਤਲਬ ਮੁੰਡੇ ਹੀ ਵਾਲੇ ਪਾਸੇ ਸੀਗੇ ਜੀ।
ਅੱਛਾ, ਅੱਛਾ।
ਮੁੰਡੇ ਵਾਲੇ ਪਾਸੇ ਸੀਗੇ।
ਮੁੰਡੇ ਵਾਲੇ ਪਾਸੇ ਸੀ।
ਹਾਂਜੀ, ਇਹ ਬਰਾਤ ਤੋਂ ਬਾਹਰੋਂ ਆਈ ਸੀ, ਦਿੱਲੀ ਤੋਂ ਪਰਾਂ ਤੋਂ ਜੀ।
ਜੀ, ਜੀ।
ਮਾਮਾ, ਚਲੋ ਹਸਪੀਟਲ ਪਹੁੰਚੀਏ।
ਰਾਮਦੇਵ, ਰਾਮਦੇਵ, ਆ ਜਾਓ।
ਜੀ ਮੈਮ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਹੈ।
ਜੀ, ਕੀ ਮਾਮਲਾ ਕੀ ਹੋਇਆ ਹੈ?
ਸਰ, ਕੱਲ ਨਾ ਸਾਡੇ ਭਾਂਜੇ ਦੀ ਬਰਾਤ ਸੀ। ਜੀ। ਤੇ ਅਸੀਂ ਪੈਲੇਸ 'ਚ ਗਏ ਆ। ਤੇ ਅਸੀਂ ਥੋੜਾ ਲੇਟ ਪਹੁੰਚੇ ਤੇ ਪਹਿਲਾਂ ਨਾ ਮੁੰਡਿਆਂ ਨੇ ਜਿਹੜੇ ਆਏ ਆ, ਸਾਡੇ ਰਿਸ਼ਤੇਦਾਰ ਆ, ਉਹ ਕੋਈ ਜਿਹੜੇ ਗੈਸਟ ਸਾਡੇ ਆਏ ਆ, ਉਹ ਪਹਿਲਾਂ ਚੰਗੀ ਨਾਲ ਪੀ ਖਾ ਲਿਆ। ਤੇ ਫਿਰ ਜਿਹੜੇ ਆਰਕੈਸਟਰਾ ਵਾਲੀਆਂ ਕੁੜੀਆਂ ਸੀ, ਉਹਨਾਂ ਨਾਲ ਨੱਚਦੇ ਗਾਉਂਦੇ ਸੀ। ਜੀ। ਫਿਰ ਨੱਚਣ ਗਾਣ ਵਾਲੇ ਮੁੰਡਿਆਂ ਨੇ ਕਿਹਾ ਵੀ ਇਹ ਨਾ ਸਾਡਾ ਮਾਹੌਲ ਨਾ ਖਰਾਬ ਕਰੋ। ਤੇ ਉਹ ਆਂਹਦੇ, ਨਹੀਂ, ਅਸੀਂ ਤਾਂ ਨੱਚਣਾ ਹੈਗਾ। ਅਸੀਂ ਕਿਹਾ ਇੱਥੇ ਕੁੜੀਆਂ ਬੁੜੀਆਂ ਸਾਡੀਆਂ ਹੈਗੀਆਂ। ਉਹ ਮੰਨੇ ਹੀ ਨਹੀਂ। ਤੇ ਅਸੀਂ ਫਿਰ ਤੇ ਗਾਲਾਂ ਕੱਢਣ ਲੱਗੇ ਤੇ ਉਹ ਬੜਾ ਹੀ ਜ਼ਿਆਦਾ ਸ਼ਰਾਬ ਜ਼ਿਆਦਾ ਹੀ ਪੀ ਲਏ, ਸੋਬਰ ਹੋ ਗਿਆ ਸੀ। ਸਾਡੇ ਮੁੰਡੇ ਨੇ ਉਹਨੂੰ ਕੀ ਕੀਤਾ, ਇੱਕ ਨੂੰ ਬਾਹਰ ਕੱਢਤਾ, ਉਹ ਚਲਾ ਗਿਆ। ਫਿਰ ਦੂਜਾ ਚੜ੍ਹ ਆਇਆ, ਉਹ ਐਵੇਂ ਹੀ ਕਰਨ ਲੱਗ ਗਿਆ, ਉਹਨੂੰ ਵੀ ਗੇਟ ਦੇ ਬਾਹਰ ਲਿਆਏ। ਉਹ ਐਡੀਆਂ ਭੈਣਾਂ ਮਾਵਾਂ ਦੀਆਂ ਗਾਲਾਂ ਮਾਰੀਆਂ ਬੱਚਿਆਂ ਨੇ, ਫਿਰ ਉਹਨੂੰ ਉੱਥੇ ਡੇਗ ਲਿਆ।
ਕੱਲ ਕਿ ਅੱਜ?
ਹਾਂ, ਕੱਲ ਦੀ ਰਾਤੀ ਦੀ ਗੱਲ ਹੈ।
ਕਿਹੜੇ ਪੈਲਸ ਵਿਆਹ ਸੀ?
ਸੰਜੀਵ ਪੈਲਸ।
ਫਾਜ਼ਿਲਕਾ ਸੀਗਾ?
ਹਾਂਜੀ, ਹਾਂਜੀ।
ਜੀ।
ਤੇ ਅਸੀਂ ਫਿਰ ਕੀ ਕੀਤਾ, ਉਹਨੂੰ ਛੁਡਾਤਾ। ਅਸੀਂ ਕਿਹਾ ਜਾਣ ਦਿਓ। ਉਹਦੀ ਮਾਂ ਸੀ ਨਾਲ ਤੇ ਇੱਕ ਧੀ ਸੀ। ਸਾਨੂੰ ਵੇਖ ਕੇ ਉਹਦੀ ਮਾਂ ਦਾ ਸਾਨੂੰ ਆਪ ਦੁੱਖ ਆਇਆ, ਉਹਦੀ ਮਾਂ ਰੋਂਦੀ ਪਈ ਹੈ, ਇਦਾਂ ਕਰਦਾ ਪਿਆ। ਹਾਂ, ਅਸੀਂ ਸਾਰਿਆਂ ਨੇ ਬੱਚਿਆਂ ਨੂੰ ਮਨਾਇਆ ਕਿ ਵੇਖੋ ਉਹਦੀ ਵਿਚਾਰੀ ਮਾਂ ਰੋਂਦੀ। ਸਾਡੇ ਬੱਚੇ ਵੀ ਅਫਸੋਸ ਕਰਦੇ, ਕਹਿੰਦੇ ਵੇਖੋ ਉਹਦੀ ਮਾਂ ਕਿਵੇਂ ਰੋਂਦੀ ਪਈ, ਉਹਦੀ ਐਡੀ ਨਿੱਕੀ ਕੁੜੀ ਉਹ ਵੀ ਰੋਂਦੀ ਪਈ ਹੈ। ਤੇ ਅਸੀਂ ਹੁਣ ਕੱਲ ਜਾਣਾ ਸੀ ਤੇ ਅੱਜ ਨਾ ਆਪਦੇ ਕੱਪੜੇ ਲੀੜੇ ਰੱਖੀ ਜਾਂਦੇ ਸੀ ਤੇ ਆ ਬੱਚਿਆਂ ਨੇ ਗੱਦੇ ਗੁੱਦੇ ਪਾ ਕੇ ਬਿਸਤਰ ਤੇ ਮੁੰਡੇ ਸਾਰੇ ਉੱਤੇ ਚਲੇ ਗਏ ਨੇ ਸੌਣ ਵਾਸਤੇ, ਪਏ ਪਏ ਸੀ ਉੱਪਰ ਤੇ ਉਹ ਵੜ ਆਏ ਅੰਦਰ। ਤੇ ਇੱਕ ਜਿਹੜਾ ਵਿਆਹਿਆ ਬੱਚਾ ਉਹ ਸੀ ਤੇ ਇੱਕ ਮੇਰੇ ਜੇਠ ਦਾ ਮੁੰਡਾ ਉਹ ਸੀ ਇੱਥੇ। ਉਹਨਾਂ ਨੇ ਕਾਪੇ ਚਲਾਤੇ, ਚਾਰ ਪੰਜ ਬੰਦੇ ਅੰਦਰ ਵੜੇ ਤੇ ਪੰਜ ਛੇ ਬਾਹਰ ਸੀ। ਤੇ ਉਹ ਕੁਲਾੜੀਆਂ ਵੀ ਤੇ ਕਾਪੇ ਵੀ ਤੇ ਕੁੜੀਆਂ ਚੀਕਾਂ ਮਾਰਨ ਲੱਗੀਆਂ ਤੇ ਉਹ ਮੁੰਡੇ ਇੱਕ ਤਾਂ ਅਸੀਂ ਜਿਹੜਾ ਵਿਆਹਿਆ ਉਹਨੂੰ ਤਾਂ ਦਬਾ ਦਬ ਕਰ ਲਿਆ ਅੰਦਰ। ਤੇ ਇਹਨੂੰ ਵੀ ਮਤਲਬ ਜਿਹੜਾ ਦੂਜਾ ਜੇਠ ਦਾ ਮੁੰਡਾ ਉਹਨੂੰ ਪੈ ਗਏ ਨੇ। ਤੇ ਜਦੋਂ ਸ਼ੋਰ ਵੱਜਿਆ, ਜਿਹੜੇ ਉੱਤੇ ਮੁੰਡੇ ਪਏ ਸੀ ਉਹ ਵੀ ਥੱਲੇ ਆ ਗਏ ਨੇ। ਫਿਰ ਉਹਨਾਂ ਨੇ ਇੱਥੇ ਵਿਚਾਲੇ ਉਹਨਾਂ ਨੂੰ ਫੜ ਲਿਆ, ਉਹਨਾਂ ਨੇ ਬਹੁਤ ਮਾਰਿਆ। ਤੇ ਆਹ ਵਿਚਾਰੀ ਸਾਡੀ ਹੈਗੀ ਭਤੀਜੀ, ਉਹ ਆਪਦੇ ਭਰਾ ਨੂੰ, ਉਹ ਤਾਂ ਸਾਡੀ ਜੇਠ ਦੀ ਕੁੜੀ ਆ, ਮੇਰੇ ਤਾਂ ਬੱਚੇ ਛੋਟੇ, ਉਹਨੇ ਆਪਦੇ ਭਰਾ ਨੂੰ ਐ ਫੜ ਲਿਆ ਤੇ ਉਹਨੇ ਕੁਲਹਾੜੀ ਮਾਰਿਆ ਤੇ ਉਹ ਆਪਦੇ ਭਰਾ ਨੂੰ ਛੱਡੇ ਨਾ ਤੇ ਕੁੜੀ ਦੇ ਤਿੰਨ ਚਾਰ ਉਹਨਾਂ ਨੇ ਚਪੇੜ ਮਾਰਿਆ ਤੇ ਉਹਦਾ ਐ ਕਰਕੇ ਕੰਨ ਖਿੱਚ ਲਿਆ ਤੇ ਰਿੰਗ ਵੀ ਖਿੱਚੇ ਤੇ ਬਸ ਵਹੁਟੀ ਵਾਲੇ ਕਮਰੇ 'ਚ ਵੜੀ ਜਾਣ, ਜਿੱਥੇ ਮੁੰਡਾ ਤੇ ਵਹੁਟੀ ਸੀ ਉਸ ਕਮਰੇ 'ਚ ਵੜੀ ਜਾਣ ਤੇ ਅਸੀਂ ਮਸਾਂ ਹੀ ਉਹਨਾਂ ਨੂੰ ਧੱਕਾ ਤੁੱਕਾ ਲਾ ਕੇ ਫਿਰ ਬੂਹਾ ਲਾਇਆ।
ਜੀ। ਜੀ, ਕਿੰਨੇ ਬੰਦੇ ਘਾਇਲ ਹੋਏ ਨੇ ਤੁਹਾਡੇ ਜੀ?
ਮੇਰੇ ਬੰਦੇ ਹੋਏ ਇੱਕ ਮਤਲਬ ਇੱਕ ਮੇਰਾ ਮੁੰਡਾ ਤੇ ਇੱਕ ਮੇਰਾ ਮਤਲਬ ਜੇਠ ਦਾ ਮੁੰਡਾ ਭਤੀਜਾ ਤੇ ਇੱਕ ਸਾਡੇ ਜਿਹੜੇ ਨੰਦੀਆ ਸਾਹਿਬ ਹੈਗੇ ਉਹਨਾਂ ਦੇ ਭਰਾ ਮਤਲਬ ਛੋਟੇ ਉਹ ਆ ਤੇ ਇਹ ਇੱਕ ਆ ਤੇ ਇੱਕ ਸਾਡੀ ਜਠਾਣੀ ਤੇ ਇੱਕ ਆ ਸਾਡੀ ਭਤੀਜੀ।
ਜੀ। ਸੱਤ ਬੰਦੇ ਘਾਇਲ।
ਤੇ ਉਂਝ ਤੇ ਪਤਾ ਨਹੀਂ ਹੱਥ ਪਾਏ ਕਿੰਨਾ ਮਾਰਿਆ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਸਾਰਿਆਂ ਤੇ ਇੱਕ ਇੱਕ ਤੋਂ ਵੱਜੀਆਂ ਹੀ ਆ ਸਾਰਿਆਂ ਨੂੰ ਤੇ ਇਹ ਘਾਇਲ ਹੋਏ ਨੇ।
ਜੀ, ਕਿੰਨੇ ਕੁ ਬੰਦੇ ਆਏ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ ਹੈ?
ਇਹ ਚਾਰ ਪੰਜ ਤੇ ਅੰਦਰ ਸੀ ਤੇ ਬਾਹਰ ਵੀ ਬਹੁਤ ਸੀ ਤੇ ਅਸੀਂ ਤੇ ਅੰਦਰ ਸੀ ਨਾ ਤੇ ਇੱਕ ਕੋਈ ਵਾਰੀ ਵੜ ਆਏ ਇਹਨਾਂ ਦਾ ਤਾਂ ਅਸੀਂ ਗਿਣਤੀ ਨਹੀਂ ਮਾਰੀ ਕਿੰਨੇ, ਪਰ ਪੰਜ ਛੇ ਇੱਥੇ ਹੀ ਸੀ ਤੇ ਬਾਹਰ ਪਤਾ ਨਹੀਂ ਕਿੰਨੇ ਹੋਣ।
ਜੀ।
ਤੇ ਫਿਰ ਇੱਕ ਨਾ ਸਾਡੀ ਮਤਲਬ ਆਹ ਨਨਾਣ ਦੇ ਨਨਾਣ ਸੀ, ਉਹਨਾਂ ਨੇ ਕੀ ਕੀਤਾ, ਬਾਹਰ ਕੱਢ ਕੇ ਉਹਨਾਂ ਨੂੰ ਗੇਟ ਲਾਇਆ।
ਜੀ।
ਤੇ ਫਿਰ ਉਹ ਬਾਹਰ ਦੇ ਇੱਟਾਂ ਚਲਾਉਣ ਲੱਗੇ ਨੇ। ਜਦੋਂ ਅਸੀਂ ਉਹਨਾਂ ਨੂੰ ਧੱਕਾ ਮਾਰ ਕੇ ਉਹਨਾਂ ਨੂੰ ਬਾਹਰ ਕੱਢਤਾ, ਜਿਹੜੇ ਪਹਿਲਾਂ ਜਿਹੜੇ ਬਾਹਰ ਸੀ ਉਹਨਾਂ ਨੂੰ ਕੱਢਿਆ, ਜਿਹੜੇ ਇੱਥੇ ਜੇ ਖੜੇ ਸੀ, ਫਿਰ ਜਿਹੜੇ ਅੰਦਰ ਸੀ ਫਿਰ ਉਹਨਾਂ ਨੂੰ ਅੱਧੇ ਅੱਧੇ ਕਰਕੇ ਕੱਢਿਆ ਸੀ।
ਜੀ।
ਹਾਂਜੀ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਹੈਗੀ ਆ ਹੁਣ ਅੱਧਾ ਘੰਟਾ ਹੋ ਗਿਆ ਹੁਣ, ਅੱਧਾ ਪੌਣਾ।
ਅੱਜ ਦੀ ਘਟਨਾ ਹੈ?
ਅੱਜ ਦੀ ਆ।
ਇਹ ਕਿਹੜਾ ਮਹੱਲਾ ਕਿਹੜਾ ਪੈਂਦਾ ਜੀ ਇਹ?
ਮਾਧਵ ਨਗਰੀ ਪੈਂਦੀ ਹੈ।
ਮਾਧੋ ਨਗਰੀ ਪੈਂਦੀ। ਇਹ ਵੀ ਇੱਥੇ ਨਾ ਅਸੀਂ ਨਵੇਂ ਰਹੇ ਕਿਰਾਏ ਤੇ ਆ ਤੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ। ਉਹਨਾਂ ਨੇ ਪੁੱਛਿਆ ਜੀ ਜਦ ਘਰ ਤੇ ਮੈਂ ਕਿਹਾ ਕੋਈ ਪ੍ਰਾਹੁਣਾ ਹੋਊਗਾ ਤਾਂ ਹੀ ਪੁੱਛੀ ਜਾਂਦੇ, ਤਾਂ ਹੀ ਅਸੀਂ ਉਹਨਾਂ ਨੂੰ ਅੰਦਰ ਆ ਗਏ ਨੇ।
ਜੀ, ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਹੈ?
ਹਾਂਜੀ, ਪੁਲਿਸ ਆਈ ਆ।
ਜੀ, ਕੀ ਕਾਰਵਾਈ ਕੀਤੀ ਗਈ, ਕੋਈ ਪਤਾ ਲੱਗਾ?
ਉਹ ਆਂਦੇ ਅਸੀਂ ਉਹਨਾਂ ਨੂੰ ਵੇਖ, ਜਿਹਨਾਂ ਨੇ ਘਾਇਲ ਹੋਏ ਉਹਨਾਂ ਨੇ ਵੇਖਿਆ ਤੇ ਆਂਦੇ ਤੁਸੀਂ ਦੱਸੋ ਤਾਂ ਸਹੀ ਮਤਲਬ ਕਿਹੜਾ ਬੰਦਾ ਸੀ, ਕੌਣ ਸੀ, ਅਸੀਂ ਫਿਰ ਵੇਹਨੇ ਆ, ਕਰਦੇ ਆ ਕਾਰਵਾਈ।
ਜਿਹੜੇ ਬੰਦੇ ਲੜਾਈ ਕਰਕੇ ਗਏ ਉਹ ਤੁਹਾਡੇ ਪਾਰਟੀ 'ਚ ਆਏ ਸੀ?
ਉਹ ਸਾਡੀ ਜਾਤ ਦੇ ਵੀ ਨਹੀਂ ਹੈਗੇ ਐਂ ਜੀ, ਬਈ ਯੂਪੀ ਦੇ ਪੁਰਾਣੇ ਰਹਿੰਦੇ ਸੀ, ਸਾਡੇ ਜੀਜਾ ਦੀ ਜਾਣ ਪਛਾਣ ਸੀ ਤੇ ਇਸ ਕਰਕੇ ਉਹਨਾਂ ਨੇ ਹਾਂਜੀ, ਤੇ ਉਹਨਾਂ ਨੇ ਕਾਰਡ ਦਿੱਤਾ ਸੀ ਤੇ ਉਹਦੀ ਮਾਂ ਨੇ ਨਾਲ ਆਏ।
ਆਏ ਪਾਰਟੀ 'ਚ ਸੀਗੇ? ਕਿੱਥੇ ਦੇ ਬੰਦੇ ਸੀ, ਕੋਈ ਪਤਾ ਹੈਗਾ?
ਉਹ ਪਿੰਡ ਹੈਗਾ, ਕਿਹੜਾ ਪਿੰਡ ਹੈ ਦੀਦੀ ਉਹ? ਉਹ ਜਿੱਥੇ ਤੋਂ ਸੀ, ਉਹ ਜਿਹੜੀ ਮਾਂ ਰੋਈ ਜਾਂਦੀ ਸੀ ਕੱਲ।
ਸਰ, ਉਹਨਾਂ ਦਾ ਕਨਫਰਮ ਐਡਰੈਸ ਨਹੀਂ ਸਾਨੂੰ ਪਤਾ, ਬਟ ਉਹ ਹੈ ਫਾਜ਼ਿਲਕਾ ਹੀ ਦੇ ਹੈ। ਹਾਂਜੀ।
ਤੁਸੀਂ ਇਨਵਾਈਟ ਉਹਨਾਂ ਨੂੰ ਕੀਤਾ ਸੀਗਾ?
ਇਨਵਾਈਟ ਕੀਤਾ ਸੀ ਉਹਨਾਂ ਦੇ ਪੇਰੈਂਟਸ ਨੂੰ, ਬਟ ਉਹਨਾਂ ਦੇ ਜਿਵੇਂ ਗਾਂਹ ਦੀ ਗਾਂਹ ਬੱਚੇ ਬੁੱਚੇ ਕੋਈ ਆਏ ਆਪਦੇ ਨਾਲ ਯਾਰ ਦੋਸਤ ਲੈ ਕੇ, ਉਹਨਾਂ ਨੇ ਆ ਕੇ ਉੱਥੇ ਦਾਰੂ ਪੀ ਕੇ ਮਾਹੌਲ ਖਰਾਬ ਕਰਤਾ ਜੀ। ਜਿਹਦੇ ਕਰਕੇ ਉਸ ਕੱਲ ਉਹਨਾਂ ਨਾਲ ਲੜਾਈ ਝਗੜਾ ਹੋਇਆ ਮਾੜਾ ਮੋਟਾ, ਉਹਨਾਂ ਨੂੰ ਅਸੀਂ ਬਾਹਰ ਕੱਢਿਆ ਕਿ ਮਾਹੌਲ ਨਾ ਖਰਾਬ ਕਰੋ। ਉਹ ਕਹਿੰਦੇ ਕੋਈ ਨਹੀਂ, ਤੁਹਾਨੂੰ ਕੱਲ ਵੇਖ ਲਾਂਗੇ। ਤੇ ਇੱਥੇ ਅਸੀਂ ਸਾਡਾ ਪ੍ਰੋਗਰਾਮ ਅਜੇ ਚੱਲਦਾ ਪਿਆ ਸੀ, ਘਰ ਦੇ ਸਾਰੇ ਹਿਸਾਬ ਦਾ ਮਾੜਾ ਮੋਟਾ ਕਰਦੇ ਪਏ ਸੀ ਤੇ ਉਹਨੇ ਟਾਈਮ ਨੂੰ ਉਹ ਆ ਕੇ ਸਿੱਧਾ ਉਹਨਾਂ ਨਾ ਪੁੱਛਿਆ ਤੇ ਅੰਦਰ ਵੜ ਗਏ। ਉਹਨਾਂ ਨੇ ਪਹਿਲਾਂ ਘਰ ਦਾ ਐਡਰੈਸ ਕਨਫਰਮ ਕੀਤਾ, ਉਸ ਤੋਂ ਬਾਅਦ ਚ ਘਰੇ ਆ ਕੇ ਸਿੱਧਾ ਆ ਕੇ ਹਮਲਾ ਕਰਨ ਲੱਗ ਪਏ ਜੀ।
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਕਰਦੇ ਸਾਡੀ ਇਹ ਕਿ ਸਾਡੀ ਜਿਹੜੀ ਵਾਰਦਾਤ ਇੱਥੇ ਉਹਦੀ ਸੁਣਵਾਈ ਕੀਤੀ ਜਾਵੇ ਤੇ ਉਹਨਾਂ ਤੇ ਸਖਤ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਹਰਪ੍ਰੀਤ ਸਿੰਘ ਨਾਂ ਜੀ।
ਨਾਲ ਉਹ ਵੀ ਆਂਦੇ ਜਿਹੜੇ ਨਹੀਂ ਮਿਲੇ ਸੀ ਕੱਲ ਤੁਹਾਨੂੰ ਵੇਖਾਂਗੇ। ਉੱਥੇ ਵੀ ਕੱਲ ਕਹਿ ਕੇ ਗਏ ਸੀ ਕੋਈ ਨਹੀਂ ਕੱਲ ਤੁਹਾਨੂੰ ਵੇਖ ਲਾਂਗੇ। ਅੱਜ ਵੀ ਆਂਦੇ ਆਂਦੇ ਅੰਦਰ ਵੜ ਗਏ ਨੇ, ਅੱਜ ਫੇਰ ਵੇਖਾਂਗੇ ਤੁਹਾਨੂੰ।
ਉਹਨਾਂ ਕੋਲ ਨਜਾਇਜ਼ ਹਥਿਆਰ ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਸੀ ਦੋਵਾਂ ਕੋਲ।
ਜੀ ਸਰ, ਕੀ ਮਾਮਲਾ ਕੀ ਹੋਇਆ ਜੀ?
ਥਾਣੇ ਤੋਂ ਟੈਲੀਫੋਨ ਮਸੂਲ ਹੋਇਆ ਸੀ ਕਿ ਮਾਧਵ ਨਗਰੀ ਗਲੀ ਨੰਬਰ 5 ਵਿੱਚ ਕੋਈ ਸ਼ਰਾਰਤੀ ਅਨਸਰ ਆਏ ਨੇ, ਉਹਨਾਂ ਨੇ ਘਰ ਦੇ ਬਾਹਰ ਔਰ ਘਰ ਦੇ ਅੰਦਰ ਵੜ ਕੇ ਮਾਰਕੁੱਟ ਕੀਤੀ। ਮੌਕੇ ਤੇ ਪਹੁੰਚੇ ਆ, ਜਾਇਜ਼ਾ ਲੈ ਲਿਆ, ਦੇਖਿਆ ਗਿਆ ਕੁਝ ਪਰਸਨਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਹੋਇਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੋਈ ਬੰਦਾ ਪਕੜਿਆ ਵੀ ਗਿਆ ਜੀ?
ਨਹੀਂ ਜੀ, ਕੋਈ ਨਹੀਂ।